ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਤੇ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇ ਤੁਹਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ, ਵਿਆਹ ਵਿੱਚ ਅੜਚਣਾਂ ਆ ਰਹੀਆਂ ਹਨ ਜਾਂ ਵਿਆਹ ਲਈ ਰਿਸ਼ਤੇ ਨਹੀਂ ਆ ਰਹੇ, ਤੁਸੀਂ ਆਪਣੇ ਪਰਿਵਾਰ ਲਈ ਇੱਕ ਚੰਗਾ ਜਵਾਈ ਜਾਂ ਨੂੰਹ ਦੀ ਉਡੀਕ ਕਰ ਰਹੇ ਹੋ। ਰਿਸ਼ਤੇ ਆਉਂਦੇ ਹਨ, ਗੱਲ ਚੱਲਦੀ ਹੈ, ਪਰ ਅੰਤ ਵਿੱਚ ਹਾਂ ਨਹੀਂ ਹੁੰਦੀ, ਤਾਂ ਅੱਜ ਦੀ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਮੈਂ ਇੱਕ ਅਜਿਹਾ ਚਮਤਕਾਰੀ ਉਪਾਅ ਦੱਸਣ ਜਾ ਰਹੀ ਹਾਂ ਜਿਸ ਨੂੰ ਕਰਦਿਆਂ ਹੀ ਤੁਹਾਡੇ ਘਰ ਵਿਆਹ ਦੇ ਰਿਸ਼ਤਿਆਂ ਦੀ ਲਾਈਨ ਲੱਗ ਜਾਵੇਗੀ ਅਤੇ ਜਲਦੀ ਤੋਂ ਜਲਦੀ ਤੁਹਾਡੇ ਘਰ ਸ਼ਹਿਨਾਈ ਵੱਜੇਗੀ। ਤੁਹਾਡੇ ਬੱਚੇ ਦੀ ਉਮਰ ਪੱਚੀ ਛੱਬੀ ਸਾਲ ਤੋਂ ਵੀ ਵੱਧ ਹੋ ਗਈ ਹੈ, ਫਿਰ ਵੀ ਵਿਆਹ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ, ਤਾਂ ਇਸ ਦਾ ਮਤਲਬ ਹੈ ਕਿ ਕੁੰਡਲੀ ਵਿੱਚ ਕੋਈ ਨਾ ਕੋਈ ਦੋਸ਼ ਜ਼ਰੂਰ ਹੈ। ਜੇ ਕੁੰਡਲੀ ਠੀਕ ਹੁੰਦੀ ਤਾਂ ਬਾਕੀ ਬੱਚਿਆਂ ਵਾਂਗ ਤੁਹਾਡੇ ਬੱਚੇ ਦਾ ਵਿਆਹ ਵੀ ਚੌਵੀ ਪੰਜੀ ਸਾਲ ਤੱਕ ਹੋ ਚੁੱਕਾ ਹੁੰਦਾ। ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਲਈ ਕੁੰਡਲੀ ਦੇ ਦੋਸ਼ਾਂ ਦੇ ਨਿਵਾਰਨ ਲਈ ਇੱਕ ਨਵਾਂ, ਬਹੁਤ ਹੀ ਆਸਾਨ ਅਤੇ ਬਹੁਤ ਹੀ ਸਸਤਾ ਉਪਾਅ ਲੈ ਕੇ ਆਏ ਹਾਂ, ਜੋ ਸਿਰਫ ਇੱਕ ਦਿਨ ਦਾ ਹੈ। ਤੁਹਾਡੇ ਘਰ ਵਿੱਚ ਵੀ ਸ਼ਹਿਨਾਈ ਵੱਜੇਗੀ। ਇਹ ਉਪਾਅ ਕੌਣ ਕਰੇਗਾ? ਜੇ ਬੱਚਾ ਖੁਦ ਕਰ ਲਵੇ ਤਾਂ ਬਹੁਤ ਚੰਗਾ ਰਹੇਗਾ ਅਤੇ ਜੇ ਬੱਚਾ ਖੁਦ ਨਹੀਂ ਕਰ ਸਕਦਾ ਤਾਂ ਮਾਤਾ ਪਿਤਾ, ਪਰਿਵਾਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ। ਜੇ ਤੁਹਾਡਾ ਬੱਚਾ ਘਰ ਤੋਂ ਬਾਹਰ ਰਹਿੰਦਾ ਹੈ, ਕਿਸੇ ਕੰਮ ਜਾਂ ਪੜ੍ਹਾਈ ਕਾਰਨ ਕਿਤੇ ਦੂਰ ਰਹਿੰਦਾ ਹੈ, ਤਾਂ ਉਸ ਲਈ ਵੀ ਵੀਡੀਓ ਦੇ ਅੰਤ ਵਿੱਚ ਇੱਕ ਨਵਾਂ ਤਰੀਕਾ ਦੱਸਿਆ ਜਾਵੇਗਾ। ਚਿੰਤਾ ਨਾ ਕਰੋ, ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਸੰਗਤ ਜੀ, ਇਸ ਉਪਾਅ ਨੂੰ ਕਰਨ ਵਿੱਚ ਕੇਵਲ ਇੱਕ ਝਾੜੂ ਦਾ ਹੀ ਪ੍ਰਯੋਗ ਕਰਨਾ ਹੈ। ਝਾੜੂ ਉਹ ਲੈਣਾ ਹੈ ਜੋ ਪੁਰਾਣਾ ਹੋਵੇ, ਜਿਸ ਝਾੜੂ ਨੂੰ ਤੁਸੀਂ ਆਪਣੇ ਘਰ ਵਿੱਚ ਰੋਜ਼ਾਨਾ ਵਰਤ ਰਹੇ ਹੋ, ਜੋ ਕਾਫੀ ਪੁਰਾਣਾ ਹੋ ਗਿਆ ਹੈ, ਸੁੱਟਣ ਵਾਲਾ ਹੋ ਗਿਆ ਹੈ, ਉਸੇ ਝਾੜੂ ਨਾਲ ਤੁਹਾਨੂੰ ਅੱਜ ਦਾ ਉਪਾਅ ਕਰਨਾ ਹੈ। ਇੱਕ ਹੋਰ ਗੱਲ, ਇਹ ਫੁੱਲ ਝਾੜੂ ਨਹੀਂ ਹੋਣਾ ਚਾਹੀਦਾ, ਬਲਕਿ ਤੀਲਾਂ ਵਾਲਾ ਜਾਂ ਫਿਰ ਬਾਂਸ ਵਾਲਾ ਝਾੜੂ ਹੋਣਾ ਚਾਹੀਦਾ ਹੈ, ਜਿਵੇਂ ਕਿ ਤੁਸੀਂ ਫੋਟੋ ਵਿੱਚ ਦੇਖ ਰਹੇ ਹੋ।
ਸਾਧ ਸੰਗਤ ਜੀ, ਇੱਕ ਗੱਲ ਹੋਰ ਦੱਸ ਦਈਏ ਕਿ ਇਹ ਝਾੜੂ ਪੁਰਾਣਾ ਹੀ ਹੋਣਾ ਚਾਹੀਦਾ ਹੈ। ਤੁਹਾਡੇ ਮਨ ਵਿੱਚ ਇਹ ਸਵਾਲ ਆ ਰਿਹਾ ਹੋਵੇਗਾ ਕਿ ਝਾੜੂ ਹੀ ਕਿਉਂ? ਇੱਕ ਮਾਨਤਾ ਅਨੁਸਾਰ ਝਾੜੂ ਮਾਂ ਲਕਸ਼ਮੀ ਦਾ ਪ੍ਰਤੀਕ ਹੈ। ਕੁਝ ਲੋਕ ਲਕਸ਼ਮੀ ਪੂਜਾ ਦੇ ਦਿਨ ਨਵਾਂ ਝਾੜੂ ਲੈ ਕੇ ਵੀ ਆਉਂਦੇ ਹਨ। ਜੇ ਮੈਂ ਤੁਹਾਨੂੰ ਇਸ ਦੀ ਕਥਾ ਸੁਣਾਉਣ ਲੱਗ ਜਾਵਾਂ ਤਾਂ ਬਹੁਤ ਲੰਬੀ ਵੀਡੀਓ ਹੋ ਜਾਵੇਗੀ, ਇਸ ਲਈ ਤੁਹਾਨੂੰ ਪੁਰਾਣਾ ਝਾੜੂ ਹੀ ਲੈਣਾ ਹੈ, ਬਾਂਸ ਵਾਲਾ ਝਾੜੂ ਲੈਣਾ ਹੈ, ਪੁਰਾਣਾ ਝਾੜੂ ਲੈਣਾ ਹੈ। ਇਹ ਉਪਾਅ ਕਿਸ ਦਿਨ ਕਰਨਾ ਹੈ? ਤੁਹਾਨੂੰ ਕਿਸੇ ਵੀ ਵੀਰਵਾਰ ਦੇ ਦਿਨ ਕਰਨਾ ਹੈ। ਕ੍ਰਿਸ਼ਨ ਪੱਖ ਦਾ ਹੋਵੇ ਜਾਂ ਸ਼ੁਕਲ ਪੱਖ ਦਾ, ਕੋਈ ਵੀ ਵੀਰਵਾਰ ਹੋਵੇ। ਲੜਕੇ ਅਤੇ ਲੜਕੀ ਲਈ ਤਰੀਕੇ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੈ। ਉਪਾਅ ਕਰਨ ਦਾ ਫਰਕ ਇਸ ਲਈ ਕਿਉਂਕਿ ਜੋਤਿਸ਼ ਅਨੁਸਾਰ ਲੜਕੀਆਂ ਦੇ ਵਿਆਹ ਦਾ ਕਾਰਕ ਗ੍ਰਹਿ ਗੁਰੂ ਹੁੰਦਾ ਹੈ। ਗੁਰੂ ਗ੍ਰਹਿ ਨੂੰ ਹਲਦੀ ਨਾਲ ਬਲ ਮਿਲਦਾ ਹੈ। ਇਸ ਤਰ੍ਹਾਂ ਜੋਤਿਸ਼ ਅਨੁਸਾਰ ਲੜਕੇ ਦੇ ਵਿਆਹ ਦਾ ਕਾਰਕ ਗ੍ਰਹਿ ਸ਼ੁੱਕਰ ਹੁੰਦਾ ਹੈ। ਦਹੀਂ ਜਾਂ ਅਤਰ ਦਾ ਪ੍ਰਯੋਗ ਨਾਲ ਸ਼ੁੱਕਰ ਨੂੰ ਬਲ ਮਿਲਦਾ ਹੈ। ਅੱਜ ਦਾ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਉਪਾਅ ਨੂੰ ਕਿਸ ਤਰ੍ਹਾਂ ਕਰਨਾ ਹੈ? ਇਹ ਉਪਾਅ ਲੜਕੀ ਦੇ ਵਿਆਹ ਲਈ ਜੇਕਰ ਕਰ ਰਹੇ ਹੋ ਤਾਂ ਵੀਰਵਾਰ ਸ਼ਾਮ ਨੂੰ ਝਾੜੂ ਘਰ ਦੀ ਪੂਰਬ ਦਿਸ਼ਾ ਵਿੱਚ ਰੱਖਣਾ ਹੈ। ਪੂਰਬ ਦਿਸ਼ਾ ਤਾਂ ਤੁਸੀਂ ਸਮਝਦੇ ਹੀ ਹੋਵੋਗੇ, ਜਿਸ ਦਿਸ਼ਾ ਵਿੱਚ ਸਵੇਰੇ ਸੂਰਜ ਦੇਵਤਾ ਨਿਕਲਦੇ ਹਨ, ਉਦੇ ਹੁੰਦੇ ਹਨ। ਘਰ ਦੇ ਕਿਸੇ ਵੀ ਪੂਰਬ ਦਿਸ਼ਾ ਦੇ ਕੋਨੇ ਵਿੱਚ ਤੁਸੀਂ ਇਸ ਝਾੜੂ ਨੂੰ ਰਾਤ ਨੂੰ ਰੱਖਣਾ ਹੈ। ਸਭ ਤੋਂ ਪਹਿਲਾਂ ਇੱਕ ਚਮਚ ਹਲਦੀ ਨੂੰ ਤਿੰਨ ਚਾਰ ਚਮਚ ਪਾਣੀ ਵਿੱਚ ਮਿਲਾ ਕੇ ਘੋਲ ਤਿਆਰ ਕਰ ਲੈਣਾ ਹੈ। ਜ਼ਿਆਦਾ ਗਾੜ੍ਹਾ ਨਹੀਂ, ਹਲਦੀ ਦਾ ਘੋਲ ਪਤਲਾ ਹੀ ਹੋਣਾ ਚਾਹੀਦਾ ਹੈ। ਫਿਰ ਇਸ ਘੋਲ ਦੇ ਕੁਝ ਛਿੱਟੇ ਤੁਸੀਂ ਉਸ ਝਾੜੂ ਉੱਤੇ ਲਗਾਉਣੇ ਹਨ। ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਜੀ ਨੂੰ ਯਾਦ ਕਰੋ ਤੇ ਆਪਣੀ ਮਨੋਕਾਮਨਾ ਮਨ ਹੀ ਮਨ ਦੁਹਰਾਓ। ਵਿਸ਼ਨੂੰ ਜੀ ਨੂੰ ਕਹਿ ਦਿਓ ਕਿ ਝਾੜੂ ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਵਿਸ਼ਨੂੰ ਦਾ ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ ਕਿ ਸਾਡੀ ਬੇਟੀ, ਜੋ ਵੀ ਤੁਹਾਡੀ ਬੇਟੀ ਦਾ ਨਾਮ ਹੋਵੇ, ਇੱਥੇ ਤੁਹਾਨੂੰ ਬੇਟੀ ਦਾ ਨਾਮ ਵੀ ਬੋਲਣਾ ਹੈ, ਤਾਂ ਲੜਕੀ ਦਾ ਨਾਮ ਲੈਂਦੇ ਹੋਏ ਪ੍ਰਾਰਥਨਾ ਕਰਨੀ ਹੈ ਕਿ ਸਾਡੀ ਬੇਟੀ ਦੇ ਵਿਆਹ ਦਾ ਯੋਗ ਜਲਦੀ ਬਣਾਓ। ਇਸ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਹੈ ਕਿ ਤੁਸੀਂ ਵਿਸ਼ਨੂੰ ਜੀ ਨੂੰ, ਲਕਸ਼ਮੀ ਜੀ ਨੂੰ ਪ੍ਰਣਾਮ ਕਰ ਰਹੇ ਹੋ। ਹੁਣ ਗੱਲ ਕਰ ਲੈਂਦੇ ਹਾਂ ਕਿ ਲੜਕੇ ਦੇ ਉਪਾਅ ਦੇ ਲਈ। ਜੇ ਇਹ ਉਪਾਅ ਤੁਸੀਂ ਲੜਕੇ ਲਈ ਕਰ ਰਹੇ ਹੋ ਤਾਂ ਇਸ ਝਾੜੂ ਨੂੰ ਵੀਰਵਾਰ ਸ਼ਾਮ ਨੂੰ ਪੂਰਬ ਦਿਸ਼ਾ ਵਿੱਚ ਰੱਖੋ ਅਤੇ ਇਸ ਦੇ ਉੱਤੇ ਤੁਹਾਨੂੰ ਦਹੀਂ ਦੇ ਛਿੱਟੇ ਲਗਾਉਣੇ ਹਨ। ਜੇ ਦਹੀਂ ਨਾ ਹੋਵੇ ਤਾਂ ਤੁਸੀਂ ਕਿਸੇ ਵੀ ਖੁਸ਼ਬੂ ਵਾਲੇ ਅਤਰ ਨੂੰ ਲੈ ਕੇ ਉਸ ਦੇ ਛਿੱਟੇ ਝਾੜੂ ਵਿੱਚ ਲਗਾ ਸਕਦੇ ਹੋ। ਨਾਲ ਹੀ ਝਾੜੂ ਵਿੱਚ ਛਿੱਟੇ ਲਗਾਉਂਦੇ ਸਮੇਂ ਮਨ ਹੀ ਮਨ ਵਿਸ਼ਨੂੰ ਭਗਵਾਨ ਜੀ ਨੂੰ ਯਾਦ ਕਰੋ। ਆਪਣੀ ਮਨੋਕਾਮਨਾ ਬੋਲਦੇ ਹੋਏ ਵਿਸ਼ਨੂੰ ਜੀ ਨੂੰ ਕਹਿ ਦਿਓ। ਝਾੜੂ ਨੂੰ ਪ੍ਰਣਾਮ ਕਰਦੇ ਹੋਏ, ਧਿਆਨ ਕਰਦੇ ਹੋਏ ਪ੍ਰਾਰਥਨਾ ਕਰੋ ਕਿ ਸਾਡੇ ਬੇਟੇ ਉਸ ਦਾ ਬੱਚੇ ਦਾ ਨਾਮ ਲੈ ਕੇ, ਬੇਟੇ ਦਾ ਨਾਮ ਲੈ ਕੇ ਕਿ ਵਿਆਹ ਦੇ ਯੋਗ ਜਲਦੀ ਬਣਾਓ। ਇੱਥੇ ਲੜਕੇ ਲਈ ਇਸ ਝਾੜੂ ਨੂੰ ਪ੍ਰਣਾਮ ਕਰਨ ਦਾ ਮਤਲਬ ਕਿ ਤੁਸੀਂ ਲਕਸ਼ਮੀ ਜੀ ਨੂੰ, ਵਿਸ਼ਨੂੰ ਜੀ ਨੂੰ ਪ੍ਰਣਾਮ ਕਰ ਰਹੇ ਹੋ। ਹੁਣ ਝਾੜੂ ਨੂੰ ਇੱਕ ਪਾਸੇ ਪੂਰਬ ਦਿਸ਼ਾ ਵਿੱਚ ਕਿਸੇ ਕੰਧ ਦੇ ਨਾਲ ਰੱਖ ਸਕਦੇ ਹੋ। ਇਹ ਸਾਰੇ ਕੰਮ ਤੁਹਾਨੂੰ ਵੀਰਵਾਰ ਦੀ ਸ਼ਾਮ ਨੂੰ ਕਰਨੇ ਹਨ, ਸੌਣ ਤੋਂ ਪਹਿਲਾਂ। ਫਿਰ ਅਗਲੇ ਦਿਨ ਸਵੇਰੇ ਹੋ ਸਕੇ ਤਾਂ ਸੂਰਜ ਉਦੇ ਤੋਂ ਪਹਿਲਾਂ ਉੱਠਣਾ ਹੈ। ਉੱਠਦੇ ਹੀ ਝਾੜੂ ਨੂੰ ਪ੍ਰਣਾਮ ਕਰਨਾ ਹੈ। ਜੇ ਲੜਕੀ ਲਈ ਹੈ ਤਾਂ ਵਿਸ਼ਨੂੰ ਜੀ ਦਾ ਧਿਆਨ ਕਰੋ ਤੇ ਬੱਚੇ ਦੇ ਜਲਦੀ ਵਿਆਹ ਦੀ ਇੱਛਾ ਬੋਲ ਦਿਓ, ਅਤੇ ਜੇ ਇਹ ਉਪਾਅ ਲੜਕੇ ਲਈ ਹੈ ਤਾਂ ਸ਼ੁੱਕਰ ਦੇਵ ਦਾ ਧਿਆਨ ਕਰੋ, ਬੱਚੇ ਦੇ ਜਲਦੀ ਵਿਆਹ ਦੀ ਇੱਛਾ ਬੋਲ ਦਿਓ, ਕਿਉਂਕਿ ਸ਼ੁੱਕਰ ਲੜਕਿਆਂ ਦੇ ਵਿਆਹ ਦਾ ਕਾਰਕ ਗ੍ਰਹਿ ਹੈ। ਬਾਹਰ ਜਾਣ ਤੋਂ ਪਹਿਲਾਂ ਜਾਣੀ ਝਾੜੂ ਚੁੱਕਣ ਤੋਂ ਪਹਿਲਾਂ ਕਿਸੇ ਛੋਟੇ ਬਰਤਨ ਜਾਂ ਲੋਟੇ ਵਿੱਚ ਪਾਣੀ ਭਰ ਕੇ ਆਪਣੇ ਘਰ ਦੇ ਬਾਹਰ ਰੱਖ ਕੇ ਜਾਓ। ਜਦੋਂ ਤੁਹਾਨੂੰ ਵਾਪਸ ਆਉਣਾ ਹੈ ਤਾਂ ਬਿਨਾਂ ਕਿਸੇ ਨੂੰ ਡਿਸਟਰਬ ਕੀਤੇ ਹੋਏ ਹੱਥ ਮੂੰਹ ਧੋ ਕੇ ਤੁਸੀਂ ਘਰ ਦੇ ਅੰਦਰ ਆਉਣਾ ਹੈ। ਇਸ ਲਈ ਉਸ ਦੀ ਤਿਆਰੀ ਪਹਿਲਾਂ ਹੀ ਕਰ ਜਾਓ। ਜੇ ਸੂਰਜ ਨਿਕਲਣ ਤੋਂ ਪਹਿਲਾਂ ਕਰ ਲਓ ਤਾਂ ਬਹੁਤ ਚੰਗਾ ਹੋਵੇਗਾ। ਤੁਹਾਨੂੰ ਕਿਸੇ ਚੌਰਾਹੇ ਨੇੜੇ ਨਾ ਹੋਵੇ ਜਾਂ ਕੋਈ ਦਿੱਕਤ ਹੋਵੇ, ਕੋਈ ਰੁਕਾਵਟ ਹੋਵੇ ਤਾਂ ਕਿਸੇ ਫੁੱਟਪਾਥ 'ਤੇ, ਕਿਸੇ ਵੀ ਵੀਰਾਨ ਜਗ੍ਹਾ 'ਤੇ ਇੱਕ ਪਾਸੇ ਜਾ ਕੇ ਤੁਸੀਂ ਕਰ ਸਕਦੇ ਹੋ। ਕੀ ਕਰਨਾ ਹੈ? ਝਾੜੂ ਦੇ ਉੱਤੇ ਇੱਕ ਰੱਸੀ ਲੱਗੀ ਹੁੰਦੀ ਹੈ ਜਿਸ ਨਾਲ ਉਹ ਬੰਨਿਆ ਹੁੰਦਾ ਹੈ। ਕਦੇ-ਕਦੇ ਇਹ ਫਾਈਬਰ ਦਾ, ਪਲਾਸਟਿਕ ਦਾ ਟੁਕੜਾ ਵੀ ਹੁੰਦਾ ਹੈ। ਉਸ ਨੂੰ ਤੁਹਾਨੂੰ ਖੋਲ੍ਹ ਦੇਣਾ ਹੈ। ਜੇ ਰੱਸੀ ਹੈ ਤਾਂ ਉਸ ਨੂੰ ਚੰਗੀ ਤਰ੍ਹਾਂ ਕਾਫੀ ਢਿੱਲਾ ਕਰ ਦੇਣਾ ਹੈ। ਹੁਣ ਤੁਹਾਨੂੰ ਇਸ ਅੱਧ ਖੁੱਲ੍ਹੇ ਝਾੜੂ ਨੂੰ ਚੌਰਾਹਾ ਦੇ ਕਿਸੇ ਕਿਨਾਰੇ 'ਤੇ ਜਾ ਕੇ ਕਿਸੇ ਵੀਰਾਨ ਜਗ੍ਹਾ 'ਤੇ ਰੱਖ ਦੇਣਾ ਹੈ। ਝਾੜੂ ਦੇ ਤੀਲੇ ਖਿਲਾਰਨੇ ਨਹੀਂ ਹਨ। ਇੱਥੇ ਹੀ ਝਾੜੂ ਵੱਲ ਦੇਖਦੇ ਹੋਏ ਮਹਾਲਕਸ਼ਮੀ, ਵਿਸ਼ਨੂੰ ਜੀ ਦਾ, ਸ਼ੁੱਕਰ ਦੇਵ ਜੀ ਨੂੰ ਪ੍ਰਣਾਮ ਕਰਦੇ ਹੋਏ, ਉਹਨਾਂ ਦਾ ਧਿਆਨ ਕਰਦੇ ਹੋਏ ਪ੍ਰਾਰਥਨਾ ਕਰਨੀ ਹੈ। ਤੁਹਾਨੂੰ ਆਪਣੀ ਮਨੋਕਾਮਨਾ ਬੋਲਣੀ ਹੈ, ਆਪਣੇ ਹੀ ਸ਼ਬਦਾਂ ਵਿੱਚ ਬੋਲਣੀ ਹੈ ਕਿ ਹੇ ਪਰਮਾਤਮਾ, ਇਹ ਜੋ ਉਪਾਅ ਮੈਂ ਕੀਤਾ ਹੈ, ਸ਼ਰਧਾ ਤੇ ਵਿਸ਼ਵਾਸ ਨਾਲ ਕੀਤਾ ਹੈ, ਮਨ ਨਾਲ ਕੀਤਾ ਹੈ, ਦਿਲ ਨਾਲ ਕੀਤਾ ਹੈ, ਭਾਵਨਾ ਨਾਲ ਕੀਤਾ ਹੈ। ਮੈਨੂੰ ਪੂਰਾ ਯਕੀਨ ਹੈ ਕਿ ਇਹ ਉਪਾਅ ਕਰਨ ਦੇ ਨਾਲ ਮੇਰੇ ਬੱਚੇ ਦੀ ਜਨਮ ਕੁੰਡਲੀ ਵਿੱਚ ਕਿਸੇ ਵੀ ਪ੍ਰਕਾਰ ਦਾ ਦੋਸ਼ ਹੈ, ਉਸ ਦਾ ਨਿਵਾਰਨ ਹੋ ਜਾਵੇਗਾ। ਇਸ ਪ੍ਰਕਾਰ ਨਾਲ ਪ੍ਰਾਰਥਨਾ ਕਰਨੀ ਹੈ ਤੇ ਹੁਣ ਘਰ ਵਾਪਸ ਆ ਜਾਣਾ ਹੈ। ਤੁਸੀਂ ਘਰ ਦੇ ਬਾਹਰ ਹੀ ਪਾਣੀ ਦਾ ਬਰਤਨ ਭਰ ਕੇ ਰੱਖ ਗਏ ਸੀ, ਤਾਂ ਹੁਣ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਹੱਥ, ਮੂੰਹ, ਸਿਰ, ਪੈਰ ਧੋ ਕੇ ਤੁਹਾਨੂੰ ਘਰ ਦੇ ਅੰਦਰ ਪ੍ਰਵੇਸ਼ ਕਰਨਾ ਹੈ। ਹੁਣ ਤੁਹਾਨੂੰ ਕੁਝ ਦਾਨ ਕਰਨਾ ਹੈ ਜੋ ਕਿ ਲੜਕੇ ਜਾਂ ਲੜਕੀ ਲਈ ਵੱਖ-ਵੱਖ ਹੋਵੇਗਾ। ਜੇ ਇਹ ਉਪਾਅ ਲੜਕਾ ਕਰ ਰਿਹਾ ਹੈ ਜਾਂ ਲੜਕੇ ਲਈ ਕੀਤਾ ਜਾ ਰਿਹਾ ਹੈ ਤਾਂ ਤੁਹਾਨੂੰ ਦਹੀਂ ਦਾ ਦਾਨ ਕਰਨਾ ਹੋਵੇਗਾ। ਕਿਸੇ ਵੀ ਜ਼ਰੂਰਤਮੰਦ ਨੂੰ ਕਰੋ ਜਾਂ ਕੋਈ ਹੋਰ ਗਰੀਬ ਮਜ਼ਦੂਰ ਹੋ ਸਕਦਾ ਹੈ। ਜੇ ਇਹ ਉਪਾਅ ਤੁਸੀਂ ਲੜਕੀ ਲਈ ਕਰ ਰਹੇ ਹੋ ਤਾਂ ਸੌ ਪੰਜਾਹ ਗ੍ਰਾਮ ਹਲਦੀ ਦਾ ਦਾਨ ਕਰੋ ਜਾਂ ਮੰਦਰ ਵਿੱਚ ਜਾ ਕੇ ਵਿਸ਼ਨੂੰ ਲਕਸ਼ਮੀ ਜੀ ਨੂੰ ਅਰਪਿਤ ਕਰ ਸਕਦੇ ਹੋ। ਤੁਹਾਡੇ ਬੱਚੇ ਦੇ ਵਿਆਹ ਦਾ ਯੋਗ ਐਕਟਿਵ ਹੋਵੇਗਾ, ਜਲਦੀ ਹੀ ਬਰਾਤ ਵੀ ਨਿਕਲੇਗੀ। ਭੋਲੇ ਸ਼ੰਕਰ ਤੋਂ ਪ੍ਰਾਰਥਨਾ ਹੈ, ਭੋਲੇ ਸ਼ੰਕਰ ਨੂੰ ਪ੍ਰਾਰਥਨਾ ਕਰੋ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹਨ ਜਾਂ ਉਪਾਅ ਕਰਨ ਜਾ ਰਹੇ ਹਨ, ਉਹਨਾਂ ਦਾ ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਹਨ ਜਾਂ ਉਪਾਅ ਕਰਨ ਜਾ ਰਹੇ ਹਨ, ਉਹਨਾਂ ਦੀ ਸਭ ਮਨੋਕਾਮਨਾ ਪੂਰੀ ਹੋਵੇ, ਜਲਦੀ ਪੂਰੀ ਹੋਵੇ। ਇਹ ਜਾਣਕਾਰੀ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਦਾ ਬੱਚੇ ਘਰ ਤੋਂ ਦੂਰ ਰਹਿੰਦੇ ਹਨ ਅਤੇ ਕਿਸੇ ਵੀ ਕਾਰਨ ਕਰਕੇ ਇਹ ਉਪਾਅ ਨਹੀਂ ਕਰ ਸਕਦੇ। ਤੁਹਾਨੂੰ ਚਾਹੀਦਾ ਹੈ ਇਹ ਉਪਾਅ ਕਰਦੇ ਸਮੇਂ ਬੱਚੇ ਦੀ ਭਾਵਨਾ ਤੇ ਵਾਈਬ੍ਰੇਸ਼ਨ ਜੁੜ ਜਾਣ। ਇਸ ਲਈ ਅਸੀਂ ਟੈਕਨੋਲੋਜੀ ਦਾ ਸਹਾਰਾ ਲਵਾਂਗੇ। ਉਪਾਅ ਨਾ ਕਰਨ ਨਾਲੋਂ ਅਜਿਹਾ ਕਰਨਾ ਬਹੁਤ ਚੰਗਾ ਰਹੇਗਾ। ਕੀ ਕਰਨਾ ਹੈ? ਪਹਿਲਾਂ ਹੀ ਤੁਸੀਂ ਬੱਚੇ ਨੂੰ ਉਪਾਅ ਦੀ ਵਿਧੀ ਸੁਣਾ ਦਿਓ। ਰਾਤ ਦੇ ਸਮੇਂ ਤੁਹਾਨੂੰ ਜੋ ਕਰਨਾ ਹੈ, ਜਿਵੇਂ ਕਿ ਹੁਣੇ ਦੱਸਿਆ ਗਿਆ ਹੈ, ਉਹ ਸਭ ਵੀਡੀਓ ਕਾਲ ਰਾਹੀਂ ਬੱਚੇ ਨੂੰ ਦਿਖਾਉਣਾ ਹੈ। ਜਿੱਥੇ ਜਿੱਥੇ ਪ੍ਰਣਾਮ ਕਰਨਾ ਹੈ, ਜਿੱਥੇ ਜਿੱਥੇ ਹੱਥ ਜੋੜਨੇ ਹਨ, ਉਹ ਬੱਚਾ ਉੱਥੋਂ ਹੀ ਕਰੇਗਾ, ਵੀਡੀਓ ਵਿੱਚ ਦੇਖਦਾ ਹੋਇਆ ਕਰੇਗਾ। ਝਾੜੂ ਨੂੰ ਰੱਖਣਾ ਹੈ, ਉਸ ਦੇ ਉੱਪਰ ਹਲਦੀ ਜਾਂ ਦਹੀਂ ਦੇ ਛਿੱਟੇ ਮਾਰਨੇ ਹਨ। ਇਹ ਸਭ ਇੱਥੇ ਘਰ ਵਿੱਚ ਮਾਤਾ ਪਿਤਾ ਕਰਨਗੇ। ਬੋਲਣ ਵਾਲਾ ਕੰਮ, ਹੱਥ ਜੋੜਨ ਵਾਲਾ ਕੰਮ, ਪ੍ਰਣਾਮ ਕਰਨਾ, ਇਹ ਸਭ ਬੱਚਾ ਉੱਥੋਂ ਹੀ ਕਰੇਗਾ, ਮੋਬਾਈਲ ਵਿੱਚ ਦੇਖਦਾ ਵੀ ਰਹੇਗਾ। ਦੂਜੇ ਦਿਨ ਸਵੇਰ ਦੀ ਪ੍ਰਕਿਰਿਆ ਵੀ ਮੋਬਾਈਲ 'ਤੇ ਇਸੇ ਤਰ੍ਹਾਂ ਦਿਖਾਉਣੀ ਹੈ, ਇਸੇ ਤਰ੍ਹਾਂ ਕਰਵਾਉਣੀ ਹੈ। ਇਸੇ ਤਰ੍ਹਾਂ ਬੱਚੇ ਦੀ ਭਾਵਨਾ ਜੁੜੇਗੀ, ਉਪਾਅ ਦੀ ਵਾਈਬ੍ਰੇਸ਼ਨ ਬੱਚੇ ਨੂੰ ਮਿਲੇਗੀ। ਤਾਂ ਇਹ ਉਪਾਅ ਜ਼ਰੂਰ ਕਰਿਓ, ਵਿਆਹ ਜਲਦੀ ਤੋਂ ਜਲਦੀ ਪੱਕਾ ਹੋਵੇਗਾ। ਜੇ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਵੀ ਕਰੋ ਤੇ ਅੱਗੇ ਹੋਰ ਵੀ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।